ਇਹਦੇ ਉਲਟ ਲੱਗਿਆ ਹੋਇਆ ਮਰਜ਼ੀ ਦੇ, ਹੋਮ ਸੈਕਟਰੀ ਇਹਦੇ ਖਿਲਾਫ ਦਾ ਮਰਜ਼ੀ ਦਾ ਲੱਗਿਆ, ਸਾਰੇ ਦਿੱਲੀਓਂ ਲਿਆ ਕੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਦਿੱਲੀਓਂ ਲੱਗੇ ਹੋਏ ਨੇ, ਰਾਜ ਉਹ ਚਲਾ ਰਹੇ ਨੇ। ਕੇਜਰੀਵਾਲ ਰੋਜ਼ ਬੈਠਦਾ 50 ਨੰਬਰ ਕੋਠੀ ਚੀਫ ਮਿਨਿਸਟਰ ਦੇ ਪੂਲ ਦੀ, ਸਤਿੰਦਰ ਜੈਨ, ਮਨੀਸ਼ ਸਿਸੋਡੀਆ, ਇੱਕ ਲੋਕਲ ਬਾਡੀਜ਼ ਦਾ ਮਿਨਿਸਟਰ ਆ ਰਵਜੋਤ, ਉਹਦੀ ਕੋਠੀ ਤੇ ਮਨੀਸ਼ ਸਿਸੋਡੀਆ ਦਾ ਕਬਜ਼ਾ ਵਾ। ਇਹ ਥੋੜ੍ਹਾ ਰਾਜ ਕਰ ਰਹੇ ਹੈਗੇ ਆ। ਤਾਈਓ ਸਾਡੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਜਾਂ ਪੰਜਾਬ, ਜਿਹੜਾ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਚੱਲ ਰਿਹਾ, ਤਾਈਓ NSA ਲਾ ਕੇ ਆਪਣੇ ਨੌਜਵਾਨਾਂ ਨੂੰ ਬਾਹਰਲੀਆਂ ਭੇਜਿਆ, ਤਾਈਓ ਝੂਠੇ ਪਰਚੇ ਦਰਜ ਕਰ ਰਹੇ, ਕਿਉਂਕਿ ਉਹਨਾਂ ਨੂੰ ਪੰਜਾਬ ਨਾਲ ਪਿਆਰ ਹੀ ਕੋਈ ਨਹੀਂਗਾ। ਉਹਨਾਂ ਦਾ ਹੁਕਮ ਛੱਡਣਾ, ਚੱਕ ਲਓ, ਉਹਨਾਂ ਵੱਲੋਂ ਕੋਈ ਕੁੜੀ ਚੱਕੀ ਜਾਵੇ, ਕੋਈ ਬੰਦਾ ਚੱਕਿਆ ਜਾਵੇ, ਕੋਈ ਬੁੱਢਾ ਚੱਕਿਆ ਜਾਵੇ, ਕੋਈ ਬਿਮਾਰ ਚੱਕਿਆ ਜਾਵੇ, ਉਹਨਾਂ ਨੂੰ ਕੋਈ ਚਿੰਤਾ ਨਹੀਂ ਗੀ। ਔਰ ਉਹ ਪੰਜਾਬ ਦੀ ਬੇਸਿਕਲੀ ਵਿਚਾਰਧਾਰਾ ਦੇ ਉਲਟ ਵਾਲੇ ਬੰਦੇ ਨੇ, ਉਹਨਾਂ ਨੂੰ ਪੰਜਾਬ ਨਾਲ ਕੋਈ ਪਿਆਰ ਨਹੀਂਗਾ। ਇਸ ਲਈ ਉਹਨਾਂ ਨੂੰ ਇਕੱਲਾ ਬਲਾਕ ਸੰਮਤੀ ਦਾ ਨਹੀਂ ਹਰਾਉਣੀ, 27 ਵਿੱਚ ਉਹ ਬੁਰੀ ਤਰ੍ਹਾਂ ਨਾਲ ਹਾਰ ਹੋਣੀ ਪੰਜਾਬ 'ਚ। ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਦਾਅਵੇ ਨਾਲ ਕਹਿ ਸਕਦਾ, ਮੈਨੂੰ ਨਹੀਂ ਲੱਗਦਾ ਭਗਵੰਤ ਮਾਨ ਵੀ ਕਿਸੇ ਸੀਟ ਤੋਂ ਪੰਜਾਬ ਤੋਂ ਜਿੱਤ ਸਕੂਗਾ। ਮੇਰੀ ਗੱਲ ਅੱਜ ਭਵਿੱਖਬਾਣੀ ਨੋਟ ਕਰ ਲਓ ਤੇ 2027 ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ। ਕਦੀ ਯਾਰ ਕੋਈ ਸਰਕਾਰ ਦੇਖੀ ਬਾਥਰੂਮਾਂ ਦੇ ਉਦਘਾਟਨ ਕਰਦੀ, ਟਰਾਂਸਫਾਰਮਰਾਂ ਦੇ ਰਿਬਨ ਕੱਟਦੀ? ਆਹ ਜਿਹੜੀਆਂ ਲਿੰਕ ਰੋਡਸ ਆਪਣੇ ਬਣੀਆਂ ਨੇ ਸਾਰੀਆਂ, ਇਹ ਪਿਛਲੇ 70 ਸਾਲ ਦੀਆਂ ਬਣੀਆਂ ਹੋਈਆਂ ਨੇ। ਹਰ ਪੰਜਵੇਂ ਸੱਤਵੇਂ ਸਾਲ ਕਈ ਵਾਰੀ ਲੇਟ ਹੋ ਜਾਂਦਾ, ਉਹਦੀ ਰਿਪੇਅਰ ਹੁੰਦੀ ਹੈ। ਹੁਣ ਇੱਕ ਰਿਪੇਅਰ, ਸਪੈਸ਼ਲ ਰਿਪੇਅਰ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ, ਟੱਟੀਆਂ ਦੇ ਉਦਘਾਟਨ ਕਰ ਦਿੱਤੇ ਜੀ। ਚਲੋ ਮੈਂ ਵਰਤਦਾ ਨਹੀਂ ਸੀ ਸ਼ਬਦ। ਮਤਲਬ ਮੂਰਖਾਂ ਦਾ ਟੋਲਾ ਸਿਰੇ ਦਾ। ਔਰ ਜਿਹੜੇ ਆਪਣੇ ਇੱਥੇ ਲੱਗੇ ਹੋਏ ਨੇ, ਐਵੇਂ ਕਹੀ ਜਾਣ, ਬਿਆਨ ਦੇਈ ਜਾਣਗੇ ਜੀ। ਇੱਕ ਦਿਨ ਮੇਰਾ ਕੋਈ ਨੀਂਹ ਪੱਥਰ ਦਿਖਾਤਾ, ਉਹ ਪਿੰਡ ਕਿਹੜਾ ਸੀ ਬੱਬਰ ਜੀ, ਤੁਸੀਂ ਉਹ ਕਿਹਾ ਸੀ ਲਿੰਕ ਰੋਡ ਮਾਤਾ ਸਤੀਆਂ ਤੋਂ ਸਿੱਧਵਾਂ ਨੂੰ, ਠੀਕ ਹੈ ਜੀ। ਉਹ ਹੁਣ ਪਿੰਡ ਵਾਲਿਆਂ ਦੋਨਾਂ ਪਿੰਡਾਂ ਦੇ, ਇੱਕ ਪਾਸੇ ਇੱਕ ਪਿੰਡ ਸੀ, ਦੂਜੇ ਪਾਸੇ ਦੂਜਾ, ਉਹਨਾਂ ਨੇ ਮਿੱਟੀ ਨਹੀਂ ਪਾਈ, ਉਹ ਸੜਕ ਰਹਿ ਗਈ। ਤੇ ਜਿਹੜੀ ਤੇਰੇ ਪਿਓ ਨੇ ਬਣਾਈ ਆ ਧੁੱਸੀ ਬੰਨ੍ਹ ਦੀ ਸੜਕ, ਉਹ ਵੀ ਦਿਖਾ ਜਾ ਕੇ ਕਿ ਤੇਰੇ ਪਿਓ ਨੇ ਸੜਕ ਬਣਾਈ ਆ 30, 40, 31 ਕਿਲੋਮੀਟਰ, 65 ਕਿਲੋਮੀਟਰ ਨਵੀਆਂ ਸੜਕਾਂ ਬਣਾਈਆਂ। ਬਾਗੜੀਆਂ ਤੋਂ ਦੇਖੋ ਬੋਪਾਰਾਮ ਨੂੰ ਕਿੱਡੀ ਵਧੀਆ ਸੜਕ ਜਾਂਦੀ ਹੈ। ਆ ਉੱਥੋਂ ਮੇਤਲਿਆਂ ਤੋਂ ਭਗਵਾਨਪੁਰ ਕਿੱਡੀ ਵਧੀਆ, ਭੁਲੱਥ ਤੋਂ ਕਿੱਥੇ ਜੀ? ਭੁਲੱਥ ਤੋਂ ਉੱਪਰ ਨਵੀਂ। ਚਲੋ ਇਹ ਤਾਂ
ਹਾਂ, ਬਿਲਕੁਲ।
ਸ਼ਰਮਾ ਜੀ, ਚੋਣਾਂ ਨੂੰ ਲੈ ਕੇ ਜਿਵੇਂ ਚਿੱਠੀ ਲਿਖੀ ਇਲੈਕਸ਼ਨ ਕਮਿਸ਼ਨ ਨੂੰ ਕਿ NOC ਨਹੀਂ ਦਿੱਤੀਆਂ ਜਾ ਰਹੀਆਂ, ਤੁਹਾਨੂੰ ਵੀ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਆ ਨੀਚੇ?
ਨਹੀਂ, ਸਰਕਾਰ ਦੀ ਜੋ ਇਹਦਾ ਪੁਰਾਣਾ ਵਿਵਹਾਰ ਰਿਹਾ ਹੈ, ਜਿੰਨੇ ਵੀ ਚਾਹੇ ਮੱਧਵਰਤੀ ਚੁਣਾਵ ਹੋਏ ਨੇ, ਚਾਹੇ ਨਗਰ ਨਿਗਮਾਂ ਦੇ ਚੁਣਾਵ ਹੋਏ ਨੇ, ਅਗਰ ਉਹਦੇ ਤਰੀਕੇ ਨਾਲ ਮੁੱਲਿਆਂਕਨ ਕਰੀਏ ਤੇ ਪੂਰੀ ਧਾਂਦਲੀ ਹੋਈ ਹੈ, ਲੋਕਤੰਤਰ ਨੂੰ ਖੋਹਿਆ ਵੀ ਗਿਆ। ਕਿਸੇ ਵੀ ਨਗਰ ਨਿਗਮ 'ਚ ਆਮ ਆਦਮੀ ਪਾਰਟੀ ਬਹੁਮਤ ਨਹੀਂ ਪ੍ਰਾਪਤ ਕਰ ਪਾਈ, ਲੇਕਿਨ ਖਰੀਦੋ ਫਰੋਖਤ ਦੁਆਰਾ ਡਰਾ ਕੇ, ਧਮਕਾ ਕੇ ਆਪਣੇ ਮੇਅਰ ਬਣਾਉਣ 'ਚ ਉਹ ਕਾਮਯਾਬ ਹੋਈ ਹੈ। ਇਸ ਕਰਕੇ ਇਹ ਸ਼ੰਕਾਵਾਂ ਤੇ ਸਾਰਿਆਂ ਨੂੰ ਹੈ ਹੀ ਹੈ, ਲੇਕਿਨ NOC ਦੇਣੀ ਚਾਹੀਦੀ ਹੈ। ਲੋਕਤੰਤਰ ਦੇ ਅੰਦਰ ਸਭ ਬੰਦਿਆਂ ਨੂੰ ਅਧਿਕਾਰ ਹੈ ਚੁਣਾਵ ਲੜਨ ਦਾ, ਪਰ ਮੈਨੂੰ ਲੱਗਦਾ ਕਿ ਜੇ ਚੁਣਾਵ ਕਮਿਸ਼ਨ ਨੇ ਜਿਹੜੀ ਗਾਈਡਲਾਈਨ ਦਿੱਤੀ ਹੈ ਕਿ ਸੈਲਫ ਡੈਕਲੇਰੇਸ਼ਨ ਹੀ ਕਾਫੀ ਹੈ, ਤੇ ਉਹਦੇ ਆਧਾਰ ਤੇ ਉੱਤੇ ਕਿਸੇ ਵੀ ਬੰਦੇ ਦਾ ਫਾਰਮ ਰੱਦ ਕਰਨ ਦੀ ਤੇ ਕੋਈ ਗੁੰਜਾਇਸ਼ ਹੈ ਨਹੀਂ ਹੈ। ਫਿਰ ਵੀ ਪੋਲੀਟੀਕਲ ਪਾਰਟੀਆਂ ਨੂੰ ਸਜਗ ਰਹਿਣਾ ਚਾਹੀਦਾ।
ਵਿੱਤ ਮੰਤਰੀ ਨੇ ਕੱਲ੍ਹ ਕੇ ਕਿਹਾ ਕਿ ਬੀਜੇਪੀ ਤੇ ਬਾਕੀ ਜਿਹੜੇ ਸੰਗਠਨ ਨੇ ਇਕੱਠੇ ਹੋ ਕੇ ਦੁਬਾਰੇ ਫੇਰ ਕਿਤੇ ਨਾ ਕਿਤੇ, ਉਹਨਾਂ ਨੇ ਸ਼ਬਦ ਕਾਫੀ ਕਰੈਕਟ ਵਰਤੇ ਨੇ ਕਿ ਵੀ ਚੋਰੀ ਤੋਂ ਭਰਨ ਤੋਂ।
ਮੈਨੂੰ ਲੱਗਦਾ ਪ੍ਰੈਸ ਕਾਨਫਰੰਸ ਘੱਟ ਸੀ, ਬੌਖਲਾਹਟ, ਭੈ ਔਰ ਆਪਣੀ ਜਿਹੜੀ 4 ਸਾਲ ਦੀ ਕਾਰਗੁਜ਼ਾਰੀ ਉਹਨਾਂ ਨੇ ਕੀਤੀ ਹੈ, ਉਹਦੇ ਤੋਂ ਆਉਣ ਵਾਲਾ ਜਿਹੜਾ 2027 ਦਾ ਰਿਜ਼ਲਟ ਆ ਨਾ, ਉਹ ਉਹਨਾਂ ਨੂੰ ਦਿਖਣਾ ਸ਼ੁਰੂ ਹੋ ਗਿਆ। ਉਹ ਇੱਧਰ ਉੱਧਰ ਦੀਆਂ ਗੱਲਾਂ ਕਰਕੇ, ਪੁਰਾਣੇ ਵਿਸ਼ੇ ਛੇੜ ਕੇ, ਇਹ ਪੁਰਾਣੇ ਮੁੱਦਿਆਂ ਦੇ ਆਧਾਰ ਤੇ ਹੀ ਤੁਸੀਂ ਸੱਤਾ 'ਚ ਆਏ। ਅੱਜ ਜਵਾਬਦੇਹੀ ਤੁਹਾਡੀ ਹੈ। ਤੁਸੀਂ ਦੱਸੋ, ਇਹਨਾਂ 4 ਸਾਲਾਂ 'ਚ ਕਾਨੂੰਨ ਵਿਵਸਥਾ, ਕਿਆ ਸਾਮਾਨਿਆ ਬੰਦੇ ਨੂੰ ਤੁਸੀਂ ਭੈਮੁਕਤ ਕਰ ਪਾਏ, ਕਾਨੂੰਨ ਦਾ ਰਾਜ ਦੇ ਪਾਏ? ਕਿਆ ਡਰੱਗਸ ਮਾਫੀਆ ਖਤਮ ਕਰ ਪਾਏ? ਕਿਆ ਗੈਂਗਸਟਰ ਜਿਹੜੇ ਦੰਦਨਾ ਰਹੇ ਨੇ, ਰੋਜ਼ ਹੱਤਿਆਵਾਂ ਹੋ ਰਹੀਆਂ, ਗੋਲੀ ਚੱਲ ਰਹੀ ਹੈ, ਉਹਨੂੰ ਸਮਾਪਤ ਕਰ ਪਾਏ? ਕਿਆ ਜਿਹੜੀਆਂ ਕਮਿਟਮੈਂਟ ਕਿਸਾਨ ਨਾਲ ਕੀਤੀ ਸੀ, ਮਜ਼ਦੂਰ ਨਾਲ ਕੀਤੀ ਸੀ, ਭੈਣਾਂ ਨਾਲ ਕੀਤੀ ਸੀ, ਉਹ ਪੂਰੀ ਕਰ ਪਾਏ? ਚਰਚਾ ਤੇ ਉਸ ਗੱਲ ਤੇ ਹੋਣੀ ਚਾਹੀਦੀ ਹੈ। ਫਲਾਣੇ ਨੇ ਇਹ ਕੀਤਾ, ਫਲਾਣੇ ਨੇ ਉਹ, ਬਈ ਉਹ ਠੀਕ ਕੀਤਾ, ਗਲਤ ਕੀਤਾ, ਉਹਦਾ ਪਰਿਣਾਮ ਤੁਹਾਨੂੰ ਸੱਤਾ ਮਿਲੀ ਔਰ ਇੰਨੀ ਪ੍ਰਚੰਡ ਬਹੁਮਤ ਮਿਲਿਆ ਕਿ ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਐਡੀ ਵੱਡੀ ਜਿੱਤ ਕਿਸੇ ਨੂੰ ਨਹੀਂ ਮਿਲੀ। ਉਹਦੇ ਬਾਅਦ ਵੀ ਰੋਣਾ ਰੋਈ ਜਾ ਰਹੇ ਹੋ ਦੂਜਿਆਂ ਦਾ। ਜਵਾਬਦੇਹੀ ਤੁਹਾਡੀ ਹੈ।
ਬਟ ਬੀਜੇਪੀ the future plan ਹੈ ਵੀ ਆਖਰਕਾਰ ਗਠਬੰਧਨ ਕੀਤਾ ਜਾਵੇ?
ਕੀ ऐसा है कि कैप्टन साहब एल्डर हैं, उन्होंने एक व्यक्तिगत रूप से अपना विचार रखा है, लेकिन पार्टी पहले दिन से क्लियर है, 117 सीटों को ध्यान में रखकर पार्टी अपनी गतिविधियां कर रही है, अपनी योजना बना रही है, अपने संगठन के ढांचे का विस्तार कर रही है और पार्टी के 117 सीटों को लेकर ही आगे जब बढ़ेगी।
ਕੈਪਟਨ ਅਮਰਿੰਦਰ ਸਿੰਘ ਅਕਾਲੀ ਬੀਜੇਪੀ का काफी चर्चा जो पड़ी।
मेरा इतना इस पे
पर
ਆਪਸ਼ਨ ਖੁੱਲੀ ਰੱਖੇਗੀ, ਆਪਸ਼ਨ ਖੁੱਲੀ
कहना है।
ਹਰਸਿਮਰਤ ਬਾਦਲ अगर
ਰੱਖਾ ਹੋਣਾ ਚਾਹੇ ਕੋਈ।
117 सीटों पे पार्टी पूरी तनदेही से, संगठनात्मक तरीके से, आंदोलनात्मक तरीके से, जो जो एक चुनाव लड़ने के लिए जरूरी होता है, उसमें लगी हुई है।
हरसिमरत बादल कहते हैं कि लड़ेंगे, 2032 में भी सरकार नहीं बना पाएंगे, अगर इकट्ठे होंगे तो सरकार जरूर बनेगी।
अब वो बड़ी बहन है, मैं उस पर क्या टिप्पणी करूं, पर वो पॉलिटिशियन की जगह ज्योतिषी कैसे कब से बन गए हैं, वो नजूमी कब से हो गए हैं कि जो घोषणा कर देंगे वो। राजनीति के अंदर कब क्या होगा, कौन जीतेगा, जो लोग आज सत्ता में है, कोई सोचता था कि इनको इतना प्रचंड बहुमत मिल जाएगा? उनको भी नहीं पता था जितना प्रचंड बहुमत मिला, इसीलिए उनके पांव जमीन पे नहीं लग रहे, इसलिए उनको हरा हरा दिख रहा है सब कुछ। इसलिए राजनीति के अंदर, लोकतंत्र के अंदर जनता तय करती है कि किसके सिर ताज देना है। और जिस प्रकार देश का वातावरण और मूड बन रहा है, नरेंद्र भाई मोदी जी का जो देश के लिए उन्होंने अपने 11 साल में किया है, अभी हरियाणा का चुनाव हुआ, उसके बाद महाराष्ट्र का चुनाव हुआ, अभी बिहार का चुनाव हुआ। देश बीजेपी को चाहता है और पंजाब भी बीजेपी को चाहता है। पंजाब इसलिए बीजेपी ਨੂੰ ਚਾਹੁੰਦਾ ਹੈ ਤਾਂ ਕਿ ਪੰਜਾਬ ਦਾ ਵਿਕਾਸ ਹੋਏ, ਤਾਂ ਕਿ ਪੰਜਾਬ ਦੀ ਤਰੱਕੀ ਹੋਏ, ਪੰਜਾਬ ਚੋਂ ਗੈਂਗਸਟਰ ਖਤਮ ਹੋਣ, ਪੰਜਾਬ ਚੋਂ ਗੁੰਡਾ ਰਾਜ ਖਤਮ ਹੋਏ, ਪੰਜਾਬ 'ਚ ਨਸ਼ੇ ਦੀ ਖਾਤਮਾ ਹੋਏ, ਪੰਜਾਬ ਦੇ ਕਿਸਾਨ ਨੂੰ ਹਰਿਆਣਾ ਦੀ ਤਰਜ਼ ਦੇ ਉੱਤੇ ਐਮਐਸਪੀ ਮਿਲ ਸਕੇ। ਪੰਜਾਬ ਨੇ ਬਹੁਤ ਸੰਤਾਪ ਸਹਿ ਲਿਆ ਔਰ ਇਹ ਲੋਕ ਕੀ ਹੈ, ਹਰ ਵੇਲੇ ਪੰਜਾਬ ਨੂੰ ਵਿਕਾਸ ਦੀ ਰਾਹ ਤੋਂ, ਮੁੱਦਿਆਂ ਤੋਂ ਹਟਾਉਂਦੇ ਨੇ। ਔਰ ਚੀਮਾ ਸਾਹਿਬ ਦਾ ਵੀ ਪ੍ਰੈਸ ਕਾਨਫਰੰਸ ਨਹੀਂ, ਭਾਸ਼ਣ ਜਿਹੜਾ ਇਹ ਇਸੇ ਤਰਜ਼ ਤੇ ਸੀ ਕਿ ਆਪਣੀਆਂ ਨਲਾਇਕੀਆਂ, ਆਪਣੀਆਂ ਕਮਜ਼ੋਰੀਆਂ, ਸਰਕਾਰ ਦੇ ਦੁਆਰਾ ਭ੍ਰਸ਼ਟਾਚਾਰ ਨੂੰ ਰੋਕਣ 'ਚ ਵੀ ਨਾਕਾਮਯਾਬ ਰਹੇ। ਹੁਣ ਇਲੀਗਲ ਮਾਈਨਿੰਗ ਦੇ ਮਾਮਲੇ 'ਚ ਕਿਉਂ ਨਹੀਂ ਬੋਲ ਰਿਹਾ ਮੁੱਖ ਮੰਤਰੀ? ਤੁਹਾਡੀ ਮੈਨੂੰ ਦੱਸੋ, ਇੱਕ ਵਿਧਾਨ ਸਭਾ ਦਾ ਸਦੱਸਿਆ, ਛੱਡੋ ਬੀਜੇਪੀ ਦੇ ਪ੍ਰਧਾਨ ਦੇ ਨਾਤੇ ਛੱਡ ਦਿਓ, ਇੱਕ ਵਿਧਾਨ ਸਭਾ ਦਾ ਤੁਹਾਡਾ ਸਾਥੀ ਤੁਹਾਨੂੰ ਇਹ ਦਿਖਾਉਂਦਾ ਹੈ, ਤੁਹਾਨੂੰ ਇਹ ਕਹਿੰਦਾ ਹੈ ਕਿ ਇੱਥੇ ਇਲੀਗਲ ਮਾਈਨਿੰਗ ਜਿਹੜੀ ਹੈ, ਇਹ ਜਿਹੜਾ ਬਾਰਡਰ ਦਾ ਏਰੀਆ ਹੈ, ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਇਲੀਗਲ ਮਾਈਨਿੰਗ ਹੁੰਦੀ ਹੈ। ਮੁੱਖ ਮੰਤਰੀ ਦਾ ਸਹਿਜ ਜਵਾਬ ਆਉਣਾ ਚਾਹੀਦਾ ਸੀ ਕਿ ਸਾਡੇ ਸਦੱਸਿਆ ਨੇ ਧਿਆਨ ਚ ਲਿਆਂਦਾ, ਮੈਂ ਇਹਦੀ ਜਾਂਚ ਕਰਾਨਾ, ਮੈਂ ਇਹਦੀ ਇਨਕੁਆਇਰੀ ਕਰਾਨਾ, ਮੈਂ ਅਫਸਰਾਂ ਨੂੰ ਪੁੱਛਦਾ। ਉਹਨਾਂ ਲਈ ਤਾਂ ਮੈਂ ਮੁੱਦਾ ਹੀ ਨਹੀਂ, ਮੈਂ ਵੀ ਕਹਿ ਰਿਹਾ ਮੈਂ ਮੁੱਦਾ ਨਹੀਂ ਆ, ਪਰ ਪੰਜਾਬ ਤਾਂ ਮੁੱਦਾ ਹੈਗਾ ਨਾ, ਇਲੀਗਲ ਖਨਨ ਤੇ ਮੁੱਦਾ ਹੈਗਾ ਨਾ। ਅਸ਼ਵਨੀ ਮੁੱਦਾ ਨਹੀਂ ਹੈ, ਪਰ ਇਲੀਗਲ ਖਨਨ ਮੁੱਦਾ ਹੈ। ਇਹ ਵੀ ਮੁੱਦਾ ਹੈਗਾ ਕਿ ਹੜ੍ਹ ਪੀੜਤਾਂ ਨੂੰ ਹੁਣ ਤੱਕ ਤੂੰ ਕਿੰਨੀ ਰਾਹਤ ਦੇ ਪਾਇਆ, ਕਿਆ ਇਹ ਮੁੱਦਾ ਨਹੀਂ ਹੈ? ਫਿਰ ਮੁੱਦਾ ਕੀ ਹੈ? ਕੇਜਰੀਵਾਲ ਨੂੰ ਖੁਸ਼ ਕਰਨਾ। ਔਰ ਉਹ ਹਰ ਵੇਲੇ ਉਹ ਸਵਾਲ ਚੁੱਕਦਾ ਹੈ ਜਿਹਦਾ ਕੋਈ ਹੁਣ ਜਿਹੜੇ ਪੈਸੇ ਆਣੇ ਹੁੰਦੇ ਆ, ਉਹ ਕੋਈ ਟਰੱਕ ਭਰ ਕੇ ਭੇਜਦੀ ਇਹਨੂੰ ਤਾਂ ਕਿ ਕੇਜਰੀਵਾਲ ਨੂੰ 25% ਭੇਜ ਦੇਣ। ਅਲੱਗ-ਅਲੱਗ ਹੈਡ ਦੇ ਅੰਦਰ ਇਹਨਾਂ ਦਾ ਚੀਫ ਸੈਕਟਰੀ ਬੋਲੇ ਨਾ ਨਹੀਂ ਆਏ। ਓਏ 12,500 ਕਰੋੜ ਰੁਪਇਆ ਡਿਜ਼ਾਸਟਰ ਫੰਡ ਦਾ ਡਕਾਰ ਮਾਰ ਗਏ ਹੋ, ਕਿੱਥੇ ਆਓ? ਉਹਦੇ ਤੇ ਚਰਚਾ ਕਰੇ ਨਾ।